ਪੰਜਾਬ ਵਿੱਚ ਬੀਤੀ ਰਾਤ 12 ਥਾਵਾਂ ਤੇ ਚੰਡੀਗੜ੍ਹ ਸਮੇਤ ਅਖਬਾਰ ਲੈ ਕੇ ਜਾ ਰਹੀਆਂ ਗੱਡੀਆਂ ਨੂੰ ਪੁਲਿਸ ਨੇ ਰੋਕ ਕੇ ਚੈਕਿੰਗ ਕੀਤੀ। ਇਹ ਚੈਕਿੰਗ ਰਾਤ 10 ਵਜੇ ਤੋਂ ਸਵੇਰ ਤੱਕ ਚੱਲੀ। ਜਾਂਚ ਦੇ ਚੱਲਦਿਆਂ ਕਈ ਥਾਵਾਂ ਤੇ ਅਖਬਾਰ ਵੇਲੇ ਸਿਰ ਨਹੀਂ ਪਹੁੰਚੀ। ਅਜਿਹਾ ਮੰਨਿਆ ਜਾ ਰਿਹਾ ਹੈ ਕਿ ਪੁਲਿਸ ਨੂੰ ਇਹਨਾਂ ਗੱਡੀਆਂ 'ਚ ਵਿਸਫੋਟਕ, ਹਥਿਆਰਾਂ ਅਤੇ ਨਸ਼ੇ ਦੀ ਸਪਲਾਈ ਸੰਬੰਧੀ ਜਾਣਕਾਰੀ ਮਿਲੀ ਸੀ, ਜਿਸ ਤੋਂ ਬਾਅਦ ਇਹ ਐਕਸ਼ਨ ਹੋਇਆ। ਚੰਡੀਗੜ੍ਹ ਤੋਂ ਆਉਣ ਵਾਲੀਆਂ ਗੱਡੀਆਂ ਨੂੰ ਰੋਪੜ 'ਚ ਚੈਕਿੰਗ ਲਈ ਰੋਕਿਆ ਗਿਆ। ਅੱਜ ਸਵੇਰੇ ਲੁਧਿਆਣਾ 'ਚ ਪੁਲਿਸ ਨੇ ਅਚਨਚੇਤ ਸ਼ਹਿਰ ਦੇ ਕਈ ਹਿੱਸਿਆਂ 'ਚ ਵਾਹਨਾਂ ਨੂੰ ਰੋਕ ਕੇ ਤਲਾਸ਼ੀ ਲਈ। ਅਖਬਾਰ ਸਪਲਾਈ ਕਰਨ ਵਾਲਿਆਂ ਦਾ ਕਹਿਣਾ ਹੈ ਕਿ ਐਤਵਾਰ ਵਾਲੇ ਦਿਨ ਉਦਾਂ ਹੀ ਕੰਮ ਦਾ ਦਬਾਅ ਜ਼ਿਆਦਾ ਹੁੰਦਾ ਹੈ। ਪੁਲਿਸ ਦੇ ਇਸ ਕਾਰਵਾਈ ਨੇ ਮੁਸ਼ਕਲਾਂ ਵਧਾ ਦਿੱਤੀਆਂ ਨੇ। ਕਈ ਥਾਣਿਆਂ 'ਚ ਗੱਡੀਆਂ ਦੀ ਜਾਂਚ ਕੀਤੀ ਜਾ ਰਹੀ ਹੈ। ਜ਼ਿਕਰਯੋਗ ਹੈ ਕਿ ਮੋਗਾ, ਮੁਕਤਸਰ, ਫਰੀਦਕੋਟ ਸਮੇਤ ਕਈ ਸ਼ਹਿਰਾਂ 'ਚ ਅਖਬਾਰਾਂ ਸਵੇਰੇ 8:30 ਵਜੇ ਤੱਕ ਨਹੀਂ ਪਹੁੰਚੀਆਂ ਸਨ।
ਸਾਰੀ ਅਖਬਾਰ ਮੈਂ ਹੀ ਇੱਥੋਂ ਡਿਸਟਰੀਬਿਊਟ ਕਰਵਾਉਂਦਾ ਵਾਂ ਅਤੇ ਮੇਰੀ ਅਖਬਾਰ ਅੱਜ ਜਗਰਾਉਂ ਵਗੈਰਾ, ਲੁਧਿਆਣਾ, ਅੱਧੇ ਲੁਧਿਆਣੇ ਦੇ ਵਿੱਚ ਮੇਰੀ ਅਖਬਾਰ ਨਹੀਂ ਵੰਡੀ ਗਈ ਔਰ ਬਾਹਰ ਲੁਧਿਆਣਾ ਡਿਸਟ੍ਰਿਕਟ, ਜਗਰਾਉਂ, ਮੁੱਲਾਂਪੁਰ ਸਾਈਡ ਕਿਤੇ ਵੀ ਅਖਬਾਰ ਨਹੀਂ ਗਈ ਹੈ। ਔਰ ਇੱਕ ਗੱਡੀ ਮੇਰੀ ਇੱਥੇ ਫੜੀ ਹੋਈ ਹੈ ਕੋਤਵਾਲੀ ਦੇ ਵਿੱਚ, ਇੱਕ ਗੱਡੀ ਜਮਾਲਪੁਰ ਫੜੀ ਹੋਈ ਹੈ, ਜਮਾਲਪੁਰ ਦੀ ਸਪਲਾਈ ਵੀ ਨਹੀਂ ਵੰਡੀ। ਕਾਰਨ ਕੁਝ ਦੱਸਦੇ ਹੀ ਨਹੀਂ ਪਏ, ਕਹਿ ਰਹੇ ਸਾਨੂੰ ਉੱਤੋਂ ਔਡਰ ਆਇਆ ਵਾ ਕਿ ਆਪਾਂ ਗੱਡੀਆਂ ਚੈੱਕ ਕੀਤੇ ਬਿਨਾਂ ਭੇਜਣੀਆਂ ਨਹੀਂ ਹੈ।
ਅੱਛਾ ਜੀ।
ਕਿ ਅਸੀਂ ਚੈੱਕ ਕਰਾਂਗੇ, ਅਸੀਂ ਖੁਦ ਆਪਣੇ ਲੈਵਲ 'ਤੇ ਚੈੱਕ ਕਰ ਲਿਆ ਵਾ, ਹੁਣ ਬੰਬ ਸਪੋਰਟ ਦੀ ਟੀਮ ਆ ਰਹੀ ਹੈ, ਉਹ ਚੈੱਕ ਕਰਨਗੇ, ਉਸ ਤੋਂ ਬਾਅਦ ਭੇਜਾਂਗੇ।
ਜੀ।
तो आज मेरी गाड़ी नहीं आई क्योंकि वो बम की अफवाह से मेरी गाड़ी पकड़ ली गई है, क्योंकि पता लगा कि हाँ, प्रेस गाड़ी में बम आता है।
ਦੂਜੇ ਪਾਸੇ ਪੰਜਾਬ 'ਚ ਅਖਬਾਰਾਂ ਦੀ ਸਪਲਾਈ ਰੋਕਣ ਨੂੰ ਲੈ ਕੇ ਵਿਰੋਧੀ ਪਾਰਟੀਆਂ ਨੇ ਸਵਾਲ ਚੁੱਕੇ ਨੇ। ਕਾਂਗਰਸ ਵਿਧਾਇਕ ਪ੍ਰਗਟ ਸਿੰਘ ਨੇ ਵੱਡਾ ਦਾਅਵਾ ਕਰਦਿਆਂ ਕਿਹਾ ਹੈ ਕਿ ਆਪ ਸਰਕਾਰ ਨੇ ਪੰਜਾਬ ਵਿੱਚ ਅਣਐਲਾਨੀ ਐਮਰਜੈਂਸੀ ਲਗਾ ਦਿੱਤੀ ਹੈ।